ਪੰਜਾਬ ਭਰ ਵਿੱਚ ਨਾਭਾ ਜੇਲ੍ਹ ਬ੍ਰੇਕ ਤੋਂ ਬਾਅਦ ਦਹਿਸ਼ਤ ਫੈਲਾਉਣ ਵਾਲਾ ਗੈਂਗਸਟਰ vicky gonder ਵਿਦੇਸ਼ ਭੱਜ ਗਿਆ ਹੈ। ਇਹ ਆਪਾਂ ਨਹੀਂ, ਸ਼ੇਰਾ ਖੁੱਬਨ ਗਰੁੱਪ ਕਹਿ ਰਿਹਾ ਹੈ। vicky gonder ਦਾ ਸਮਰਥਕ ਰਿਹਾ ਸ਼ੇਰਾ ਖੁੱਬਨ ਗਰੁੱਪ ਨੇ ਫੇਸਬੁੱਕ ਦੇ ਉੱਤੇ ਐਲਾਨ ਕੀਤਾ ਹੈ ਕਿ vicky gonder ਵਿਦੇਸ਼ ਭੱਜ ਚੁੱਕਿਆ ਹੈ। ਹਾਲਾਂਕਿ DAINIKMAIL PUNJABI TV ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ, ਪਰ ਸ਼ੇਰਾ ਖੁੱਬਨ ਗਰੁੱਪ ਨੇ ਫੇਸਬੁੱਕ ਦੇ ਵਿੱਚ ਇੱਕ ਫੋਟੋ ਪੋਸਟ ਕਰਕੇ ਇਹ ਸਨਸਨੀ ਫੈਲਾਤੀ ਹੈ ਕਿ vicky gonder ਵਿਦੇਸ਼ ਜਾ ਚੁੱਕਿਆ ਹੈ। ਇਹ ਪੁਲਿਸ ਨੂੰ ਗੁੰਮਰਾਹ ਕਰਨ ਦਾ ਤਰੀਕਾ ਵੀ ਹੋ ਸਕਦਾ ਹੈ। ਸ਼ੇਰਾ ਗਰੁੱਪ ਨੇ ਉਸਦੇ ਵਿਦੇਸ਼ ਜਾਣ ਦਾ ਐਲਾਨ ਤਾਂ ਕੀਤਾ ਹੈ, ਪਰ ਉਹ ਕਿਹੜੇ ਮੁਲਕ ਗਿਆ ਇਸ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ। ਇਸ ਤਸਵੀਰ ਨੂੰ ਗੌਰ ਨਾਲ ਦੇਖੋ। ਇਸ ਤਸਵੀਰ 'ਚ ਤੁਹਾਨੂੰ ਥਾਈ ਲਿਖਿਆ ਨਜ਼ਰ ਆ ਰਿਹਾ ਹੈ। ਜੇਕਰ ਇਹ ਤਸਵੀਰ ਸਹੀ ਹੈ ਤੇ ਇਸ ਦਾ ਸਿੱਧਾ ਸਿੱਧਾ ਮਤਲਬ ਹੈ vicky gonder ਬੈਂਕਾਕ ਚਲਾ ਗਿਆ ਹੈ। ਬੈਂਕਾਕ ਗੈਂਗਸਟਰਾਂ ਨੂੰ ਸ਼ੈਲਟਰ ਲੈਣ ਵਾਸਤੇ ਸਭ ਤੋਂ ਸੌਫਟ ਟਾਰਗੇਟ ਹੈ। ਬੈਂਕਾਕ ਜਾਣਾ ਬਹੁਤ ਹੀ ਆਸਾਨ ਹੈ, ਕਿਉਂਕਿ ਬੈਂਕਾਕ 'ਚ ਹਿੰਦੁਸਤਾਨੀਆਂ ਨੂੰ ਔਨ ਅਰਾਈਵਲ ਵੀਜ਼ਾ ਮਿਲਦਾ ਹੈ। ਪਰ ਜੇਕਰ vicky gonder ਵਾਕਈ ਵਿਦੇਸ਼ ਗਿਆ ਹੈ ਤੇ ਉਹ ਕਿਸ ਦੇ ਪਾਸਪੋਰਟ ਤੇ ਗਿਆ ਹੈ, ਸਭ ਤੋਂ ਵੱਡਾ ਸਵਾਲ ਹੈ। ਪਰ ਸ਼ੇਰਾ ਖੁੱਬਨ ਵੱਲੋਂ ਪੋਸਟ ਕੀਤੀ ਗਈ ਇਹ ਤਸਵੀਰ ਝੂਠੀ ਵੀ ਹੋ ਸਕਦੀ ਹੈ, ਕਿਉਂਕਿ ਇਸ ਵਿੱਚ ਕਿਤੇ ਵੀ vicky gonder ਆਪ ਦਿਖਾਈ ਨਹੀਂ ਦੇ ਰਿਹਾ। ਇਹ ਵੀ ਹੋ ਸਕਦਾ ਹੈ vicky gonder ਦੇ ਮਗਰ ਪਈ ਪੁਲਿਸ ਨੂੰ ਗੁੰਮਰਾਹ ਕਰਨ ਵਾਸਤੇ ਇਸ ਪੋਸਟ ਦਾ ਇਸਤੇਮਾਲ ਕੀਤਾ ਗਿਆ ਹੋਵੇ। ਇਹ ਪੇਜ ਵਾਕਈ ਸ਼ੇਰਾ ਖੁੱਬਨ ਤੇ vicky gonder ਦਾ ਹੈ ਵੀ ਹੈ ਕਿ ਨਹੀਂ, ਇਸ ਦੀ ਕੋਈ ਪੁਸ਼ਟੀ ਨਹੀਂ ਹੈ। ਪਰ sukha kahlwan ਦਾ murder ਕਰਕੇ ਚਰਚਾ ਵਿੱਚ ਆਏ vicky gonder ਤੇ ਹੋਰ ਗੈਂਗਸਟਰਾਂ ਦੇ ਫੇਸਬੁੱਕ ਪੇਜ ਬੰਦ ਕਰਨ ਵਿੱਚ ਪੁਲਿਸ ਕਾਮਯਾਬ ਨਹੀਂ ਹੋ ਸਕੀ। ਪੇਜ ਝੂਠੇ ਹੋਣ ਜਾਂ ਸੱਚੇ, ਇਹਨਾਂ ਨੂੰ ਬੰਦ ਕਰਵਾਉਣਾ ਪੁਲਿਸ ਦਾ ਕੰਮ ਹੈ। ਨਾਭਾ ਜੇਲ੍ਹ ਬ੍ਰੇਕ ਕਾਂਡ ਵਰਗੀ ਘਟਨਾ 'ਚ ਵੀ ਸੋਸ਼ਲ ਮੀਡੀਆ ਨੇ ਮੁੱਖ ਭੂਮਿਕਾ ਅਦਾ ਕੀਤੀ ਸੀ, ਕਿਉਂਕਿ ਜ਼ਿਆਦਾਤਰ ਗੈਂਗਸਟਰ ਜੇਲ੍ਹਾਂ ਵਿੱਚੋਂ ਸੋਸ਼ਲ ਮੀਡੀਆ ਦੇ ਜ਼ਰੀਏ ਹੀ ਗੱਲਬਾਤ ਕਰਦੇ ਨੇ। ਜ਼ਰੂਰਤ ਹੈ ਹੁਣ ਪੁਲਿਸ ਨੂੰ ਮੁਸਤੈਦ ਹੋਣ ਦੀ। DAINIKMAIL PUNJABI TV ਦੀ ਰਿਪੋਰਟ।